ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਹਾਂਗੇ, ਟੌਪ ਬਰੀਡ ਆ ਬਾਈ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਠੀਕ ਠਾਕ ਵੀਰੇ।
ਕਿਵੇਂ ਚੱਲਦਾ ਬਾਈ ਗੁਰਦੀਪ ਕੰਮ?
ਵਧੀਆ ਚੱਲਦਾ ਵੀਰੇ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ ਵੀਰੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ, ਇੱਧਰ ਭਦੌੜ ਆ ਗਿਆ, ਇੱਧਰ ਪੱਖੋ ਕੈਂਚੀਆਂ ਆ ਗਿਆ।
ਠੀਕ ਹੈ ਬਾਈ, ਜੇ ਇਧਰੋਂ ਆਵਾਂਗੇ ਤਾਂ ਵਿਧਾਤਾ ਪਿੰਡ ਵੀ ਨੇੜੇ ਹੀ ਰਹਿ ਗਿਆ ਹਨਾ?
ਹੂੰ, ਬਦਾਤਾ ਵੀ ਨੇੜੇ ਆ, ਨੈਣੇਵਾਲ ਵੀ ਨੇੜੇ ਆ ਇੱਧਰੋਂ।
ਹੂੰ, ਠੀਕ ਆ, ਤੇ ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਜਿਹੜੀ ਸਾਹਮਣੇ ਬਾਈ ਬੈਡ ਦੇਖ ਰਿਹਾ, ਕਿਹੜਾ ਸੂਆ ਸੂਈ ਆ?
ਇਹ ਵੀਰੇ ਪਹਿਲਾ ਸੂਆ ਸੂੰਦੀ ਹੈ, ਸੂਈ ਹੈਗੀ ਪਲੂਣ, ਛਿੱਗ ਦੇ ਦੰਦ ਚੱਕਦੀ ਆ, ਫਾਰਮ ਚੋਂ ਲੈਤੀ ਆ, ਆਪਣੇ ਕੋਲ ਵੀਡੀਓ ਆ, ਕੋਈ ਐ ਨਹੀਂ ਵੀ ਉਹ ਹੀ ਲਿਆ ਕੇ ਕਹਿਤੀ ਫਾਰਮ।
ਸੂਈ ਆ। ਹੂੰ, ਜੇ ਕੋਈ ਵੀਰ ਆਊਗਾ ਦੇਖ ਸਕਦਾ ਮੰਨ ਕੇ ਚੱਲੋ।
ਹਾਂ ਦੇਖ ਸਕਦਾ ਵੀਰੇ, ਉਹਨਾਂ ਦੇ ਘਰ ਦੀ ਵੀਡੀਓ।
ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰੇ ਹਜੇ ਸੂਈ ਹੋਈ ਹੈ, ਤਾਂ ਬੱਚਾ ਵੀ ਨਹੀਂ ਖੜਾ ਹੋਣ ਲੱਗਿਆ।
ਠੀਕ ਹੈ ਬਾਈ, ਹੁਣੇ ਸੂਈ ਆ ਬਾਈ, ਬੱਚਾ ਵੀ ਨਹੀਂ ਖੜਾ ਹੋਣ ਲੱਗਿਆ ਹਜੇ। ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਇਹਦੇ ਮਗਰ ਬੱਚਾ ਜੀ।
ਬੱਚਾ ਵੱਸਾ ਦੇਗੀ।
ਹਾਂ,
ਤੇ ਬਾਈ ਬੋਲਾ ਕਿੰਨਾ ਕੱਢਿਆ ਫਿਰ?
ਬੌਲਾ ਵੀਰੇ ਹਜੇ ਕੱਢਣਾ ਯਾਰ, ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ ਯਾਰ।
ਠੀਕ ਹੈ ਬਾਈ, ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
ਹਾਂ, ਇਹ ਵੀਰੇ ਵੀਹ, ਉਹ ਉਹਨਾਂ ਨੇ ਆਪਾਂ ਨੂੰ ਦੱਸਿਆ, ਕਹਿੰਦੇ ਵੀਹ ਕਿਲੋ ਤੋਂ ਸਾਡੇ ਪਸ਼ੂ ਵੀ ਪਲੱਸ ਹੀ ਚੱਲਦੇ ਆ, ਦੇ ਵੀ ਦੂ ਲੇਵਾ ਲੂਵਾ ਜੋਸ਼ ਵਾਲਾ।
ਠੀਕ ਆ, ਤੇ ਮੈਂ ਕਹਿਣਾ ਲੇਵੇ ਦੀ ਗੱਲ ਕਰੀਏ ਤਾਂ ਕਮਾਲ ਕਰੀ ਪਈ ਆ ਹਨਾ।
ਹੂੰ
ਪੰਡ ਦੇਖੋ ਬਾਈ ਲੱਗੀ ਵੀ, ਫੀਟਿੰਗ ਵਾਲਾ ਆਰਡਰ ਬਹੁਤ ਸੋਹਣਾ ਹੈ, ਲਾ ਲਓ ਫਾੜੀ ਵਾਲਾ ਆਰਡਰ ਕਹਿ ਸਕਦੇ ਆਂਗੇ। ਜਿੰਨਾ ਮੈਂ ਕਹਿਣਾ ਮਗਰ ਨੂੰ ਲੇਵਾ ਉਨਾ ਹੀ ਆ ਗਿਆ ਮੂਹਰ ਨੂੰ, ਬਹੁਤ ਸੋਹਣਾ ਲੇਵਾ ਲੈ। ਥਣ ਦੇਖੋ ਬਾਈ, ਬਹੁਤ ਚੰਗਾ ਥਣ ਹੈਗਾ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਚਾਰ ਥਣ ਗੁਲਾਬੀ ਥਣ, ਨਿਖੜਵਾ ਥਣ ਪੂਰਾ।
ਇੱਕ ਵੀਰੇ ਇਹਦੇ ਸਿੰਗ ਦਾਗਾਂ 'ਚ ਥੋੜੀਆਂ ਜਿਹੀਆਂ ਫੋਟਾਂ ਜਿਹੀਆਂ ਉਹ ਹੋਈਆਂ, ਮੈਂ ਆਪਾਂ ਪਹਿਲਾਂ ਦੱਸ ਦਈਏ, ਮੁੜ ਕੇ ਅਗਲਾ ਕਹਿ ਦਿੰਦਾ।
ਠੀਕ ਹੈ ਬਾਈ, ਉਹ ਮੜੀਆਂ ਫੋਟੋਆਂ ਕਹਿੰਦੀਆਂ ਕੁਛ ਨਹੀਂ ਹੋ ਨਹੀਂ।
ਉਹ ਦਾਗੇ ਵੀ ਹੈਗੇ ਆ, ਮਾੜੀਆਂ ਮਾੜੀਆਂ ਫੁੱਟੀਆਂ ਵੀ। ਹਾਂ, ਉਹ ਕਹਿੰਦੀਆਂ ਕੁੰਦੀਆਂ ਕੁਛ ਨਹੀਂ, ਥੋੜੀਆਂ ਥੋੜੀਆਂ ਹੀ ਆ।
ਹੂੰ, ਮਾੜੀਆਂ ਮਾੜੀਆਂ ਫੋਟਾਂ ਆਈਆਂ ਬਾਈ, ਕਹਿੰਦੀਆਂ ਕੁਛ ਨਹੀਂ ਗੀਆਂ ਉਹ। ਤੇ ਖੋਲੀ ਬਾਈ ਗੁਰਦੀਪ ਨੂੰ ਤੋਰ ਦੇ। ਤੇ ਜੇ ਹੁਣ ਗੱਲ ਕਰੀਏ ਬਾਈ ਇਹਦੇ ਕੱਦ ਕਾਠ ਦੀ, ਕੋਈ ਵੀ ਵੀਰ ਆਊਗਾ ਛੋਟੀ ਜੀ ਮੰਨ ਕੇ ਨਾ ਆਇਓ ਕਿ ਨਹੀਂ ਬਾਈ?
ਹਾਂ, ਕੱਦ ਕਾਠ ਵੱਡਾ ਹੀ ਆ ਬਈ ਇਹਦਾ।
ਹੂੰ, ਪੂਰੇ ਵੱਡੇ ਕੱਦ ਕਾਠ ਚ ਬਰੀਡ ਦੇਖੋ, ਸੈਨ ਚਮਕ, ਫੇਸ ਵਗੈਰਾ ਮੈਂ ਕਹਿਣਾ ਵੀ ਬਹੁਤ ਕਮਾਲ ਦਾ ਆ ਗਿਆ। ਜੇ ਹਜੇ ਤਾਂ ਹੁਣ ਤਾਜੀ ਸੂਈ ਕਰਕੇ, ਜੇ ਨਵਾਂ ਆਈ ਹੁੰਦੀ ਤਾਂ ਮੈਂ ਕਹਿਣਾ ਗੁਰਦੀਪ।
ਹਜੇ ਇਹਨੂੰ ਵੀਹ ਮਿੰਟ ਹੀ ਹੋਇਆ ਸੂਈ ਨੂੰ।
ਹੂੰ, ਸੂਈ ਨੂੰ ਵੀਹ ਕੁ ਮਿੰਟ ਹੋਇਆ ਬਾਈ ਕਹਿੰਦਾ, ਜੇ ਕਿਤੇ ਨਮਾਈ ਨਮਾਈ ਹੁੰਦੀ ਤਾਂ ਗੁਰਦੀਪ ਗੱਲ ਵੱਖਰੀ ਹੋਣੀ ਸੀ ਬਾਈ।
ਹਾਂ, ਜੇਰ ਪੈ ਗਈ, ਆਪਾਂ ਇਹਦੀ ਵੀਡੀਓ ਬਣਾ ਕੇ ਰੱਖ ਲਾਂਗੇ।
ਠੀਕ ਹੈ ਬਾਈ, ਵੀਡੀਓ ਆਪਾਂ ਬਾਈ ਕਹਿੰਦਾ ਬਣਾ ਲਾਂਗੇ।
ਲੇਵਾ ਲੂਵਾ ਦਿਖਾ ਦੇ ਇਹਦਾ ਕਰਵਾ,
ਬਾਕੀ ਕੁਆਲਿਟੀ ਲੇਵਾ ਪੰਡ ਲਾਈ ਫਿਰਦੀ ਆ ਯਾਰ ਅਸਲ ਵਿੱਚ ਹਨਾ।
ਪਿਛਲਾ ਪਾਸਾ ਦਿਖਾ ਦੇ ਮਾਰ ਕੇ, ਨਾਲੇ ਮੂਹਰ ਨੂੰ ਲੇਵਾ ਕਿੰਨਾ, ਨਾਲੇ ਮਗਰ ਨੂੰ।
ਹੂੰ, ਲੈ ਸਹੀ ਗੱਲ ਆ, ਫਿਟਨੈਸ ਵਾਲਾ ਲੇਵਾ ਹੈਗਾ, ਨਾਲੇ ਆਏ ਹੈਗਾ ਚਾਹੇ ਦਸ ਸੂਏ ਚੋਲੇ ਅਗਲਾ ਟੁੱਟਣ ਵਾਲਾ ਨਹੀਂ ਕਿ ਨਹੀਂ।
ਚਾਰ ਸਪੇਰੇ ਨੂੰ ਆ, ਫਿਟਨੈਸ ਵਾਲਾ ਲੇਵਾ। ਹਾਂ ਹਾਂ
ਬਹੁਤ ਸੋਹਣਾ ਹਵਾਨਾ ਰਹਿਣ ਵਾਲਾ। ਬਾਕੀ ਯਾਰ ਲੇਵਾ ਮੈਂ ਕਹਿਣਾ ਅਗਲਾ ਗਿੱਠ ਕਹਿ ਜਾਂਦਾ, ਗਿੱਠ ਤੋਂ ਵੀ ਉੱਤੇ ਹੂ ਮੂਰ ਨੂੰ ਕਿ ਨਹੀਂ।
ਹਾਂ ਹਾਂ ਮੂਹਰ ਨੂੰ, ਹਾਂ ਬਈ ਚਾਰ ਸਪੇਰੇ ਨੂੰ ਇੱਕੋ ਜਿਹਾ,
ਹੂੰ, ਚਾਰ ਸਪੇਰੇ ਨੂੰ ਇੱਕੋ ਜਿਹਾ ਭਲ ਭੁਲ ਵੀ ਮਿਲਾ ਹੈ ਨਹੀਂ ਹਨਾ ਕਰਦੀ।
ਜਮਾ ਭੋਰਾ ਵੀ ਨਹੀਂ ਬਈ।
ਹੂੰ, ਸਹੀ ਗੱਲ ਆ ਬਾਈ।
ਤੇ ਮੁੱਲ ਇਹਦਾ ਗੁਰਦੀਪ ਬਾਈ ਕੀ ਰਹਿਣਾ ਲੈਣ ਦੇਣ?
ਮੁੱਲ ਵੀਰੇ ਇਹਦਾ ਸੱਤਰ ਹਜ਼ਾਰ ਰੁਪਈਆ, ਵਿੱਚੋਂ ਛੋਟ ਛੱਪਾ ਕਰ ਦਿਆਂਗੇ।
ਸੱਤਰ ਹਜ਼ਾਰ।
ਹਾਂ, ਛੋਟ ਛੱਪਾ ਵਧੀਆ ਕਰ ਦਿਆਂਗੇ।
ਠੀਕ ਆ।
ਹਾਂ।
ਬਾਈ ਕਹਿੰਦਾ ਬਾਈ ਛੋੜ ਛੱਪਾ ਕਰ ਦਿਆਂਗੇ ਕਿ ਇਹਦਾ ਮਾਣ ਤਾਣ ਜ਼ਰੂਰ ਹੋ ਜਾਊਗਾ, ਪਰ ਸੱਤਰ ਹਜ਼ਾਰ ਰੁਪਈਆ ਮੁੱਲ ਆ ਇਹਦਾ। ਬਾਕੀ ਜਿਹੜਾ ਥਣ ਨਾ ਗੁਲਾਬੀ ਥਣ, ਬਹੁਤ ਸੋਹਣਾ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਤੇ ਧਾਰਾਂ ਮਾਰੋਗੇ ਬਾਈ?
ਧਾਰਾਂ ਆਪਾਂ ਵੀਰੇ ਮਾਰ ਕੇ ਦਿਖਾ ਦਿੰਦੇ, ਉਹ ਹਜੇ ਬੱਚਾ ਤਾਂ ਖੜਾ ਹੁੰਦਾ ਨਹੀਂਗਾ, ਐਂ ਮਾਰ ਦਿੰਨੇ ਆ।
ਹੂੰ, ਠੀਕ ਹੈ ਵੀਰੇ। ਠੰਡੀ ਸੀਲ ਬਹੁਤ ਆ ਬਾਈ ਗੁਰਦੀਪ ਹਨਾ।
ਠੰਡੀ ਹੀਲ ਤਾਂ ਵਾਧੂ ਹੈਗਾ।
ਕਿਆ ਬਾਤ ਆ ਬਾਈ ਹਨਾ।
ਇਹ ਤਾਂ ਬਾਈ ਆਪਾਂ ਹਜੇ ਬੱਚਾ ਨਹੀਂ ਲਾਇਆ ਹੈਗਾ, ਐਂ ਮਾਰਤੀਆਂ।
ਹੂੰ, ਥੋੜਾ ਬੱਚੇ ਦਾ ਕਰਕੇ ਕਰਦੀ ਹੈ ਹਨਾ।
ਲੈ ਨਹੀਂ, ਮੈਂ ਕਿਹਾ ਜਿਵੇਂ ਪਲੂਣ ਆ ਗਈ, ਕੋਈ ਚੱਕਰ ਨਹੀਂ ਇਹਨੂੰ। ਲੈ ਆਪਾਂ ਕਿਹੜਾ ਬੱਚਾ ਲਾਇਆ, ਆਪਾਂ ਤਾਂ ਐਂ ਮਾਰਤੀ ਆ।
ਹੂੰ, ਕਿਆ ਬਾਤ ਆ ਬਾਈ, ਸਹੀ ਗੱਲ ਆ, ਇੱਕ ਨੰਬਰ ਚਵਾਈ ਆ।
ਲੈ ਵਰਦੀ ਆ ਬਾਈ।
ਲੈ ਵਰਦੀ ਆ ਹਨਾ,
ਹਾਂ, ਚਵਾਈ ਚਬੂਈ ਦੀ ਤਾਂ ਇੱਕ ਨੰਬਰ ਆ ਗਈ।
ਇੱਕ ਨੰਬਰ ਆ। ਮੂਹਰ ਲੈ ਜਾ ਮਾਰ ਲਓ ਇੱਕ ਵਾਰੀ ਬਾਈ।
ਲਓ ਜੀ।
ਲੈ ਅਸਲ ਵਿੱਚ ਚਵਾਈ ਚੋਣ ਵਾਲਾ ਚਾਹੀਦਾ ਕਿ ਨਹੀਂ?
ਹਾਂ, ਜਿਵੇਂ ਪਲੂਣ ਆ ਗਈ, ਦੇਖ ਲਾ ਭੋਰਾ ਵੀ ਨਹੀਂ ਔਲ ਕਰਦੀ।
ਹੂੰ, ਵਰਦੀ ਆ ਲੈ, ਸਹੀ ਗੱਲ ਆ।
ਦੁੱਧ ਬੈਠ ਨੇ ਵੀਹ ਕਿਲੋ ਦੇ ਦੇਣਾ, ਐਵੇਂ ਉਹਨਾਂ ਨੇ ਝੂਠ ਨਹੀਂ ਮਾਰਿਆ ਆਪਾਂ ਨੂੰ।
ਲੈ ਕਿਆ ਬਾਤ ਆ ਬਾਈ, ਠੰਡੀ ਠੰਡੀ ਦੇਖੋ ਫੁੱਲ ਆ ਗਈ ਕਰਮ ਵਾਲੀ।
ਹਜੇ ਤਾਂ ਬੱਚਾ ਬੁੱਚਾ ਨਹੀਂ ਲਾਇਆ ਆਪਾਂ, ਨਾਲੇ ਫੇਰ ਵੀ ਦੇਖ ਭੋਰਾ ਨਹੀਂ ਹਿੱਲੀ।
ਹੂੰ, ਸਹੀ ਗੱਲ ਆ ਬਾਈ, ਮੌਜ ਨਾਲ ਖੜੀ ਆ, ਕੋਈ ਦਿੱਕਤ ਨਹੀਂ ਕਰਮ ਵਾਲੀ ਨੂੰ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।